ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। Trump ਨੇ ਆਪਣੇ ਬਰਾਬਰ ਦੇ ਟੈਰਿਫ ਨੱਬੇ ਦਿਨ ਦੇ ਲਈ ਰੋਕੇ, ਚੀਨ ਦੇ ਲਈ ਟੈਰਿਫ ਵਧਾ ਕੇ ਕੀਤੇ ਇੱਕ ਸੌ ਪੱਚੀ ਫੀਸਦੀ। ਸਰੀ ਸਕੂਲ ਜ਼ਿਲ੍ਹੇ ਨੇ ਯੂ ਐਸ ਨੂੰ ਜਾਂਦੇ ਹੋਏ ਸਾਰੇ ਟ੍ਰਿਪਾਂ ਨੂੰ ਫਿਲਹਾਲ ਰੋਕਿਆ। ਫੀਲਡ ਟ੍ਰਿਪਾਂ ਨੂੰ ਰੋਕਣ ਦਾ ਕਾਰਨ ਵਿਦਿਆਰਥੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ। ਸਰੀ ਖਾਲਸਾ ਡੇ ਪਰੇਡ ਨੂੰ ਸਮਰਪਿਤ ਕੀਤੀ ਗਈ ਪ੍ਰੈਸ ਕਾਨਫਰੰਸ। ਗੁਰਦੁਆਰਾ ਦਸ਼ਮੇਸ਼ ਦਰਬਾਰ ਦੇ ਪ੍ਰਬੰਧਕਾਂ ਦੇ ਵੱਲੋਂ ਸੰਗਤਾਂ ਨੂੰ ਕੀਤੀ ਗਈ ਖਾਸ ਅਪੀਲ। ਖਬਰਾਂ ਵਿਸਥਾਰ ਦੇ ਨਾਲ। ਅਮਰੀਕੀ ਡੋਨਲਡ Trump ਨੇ ਦੁਨੀਆ ਦੇ ਕਈ ਦੇਸ਼ਾਂ ਤੇ ਲਾਏ ਆਪਣੇ ਜਿਹੜੇ ਕਥਿਤ ਤੌਰ ਦੇ ਉੱਤੇ ਬਰਾਬਰ ਦੇ ਟੈਰਿਫ ਦੇ ਉੱਤੇ ਨੱਬੇ ਜਿਹੜੇ ਦਿਨਾਂ ਦੀ ਰੋਕ ਦਾ ਐਲਾਨ ਕੀਤਾ ਹੈ, ਪਰ ਉਹਨਾਂ ਨੇ ਕਿਹਾ ਕਿ ਚੀਨ ਤੇ ਟੈਰਿਫਾਂ ਨੂੰ ਇੱਕ ਸੌ ਪੱਚੀ ਫੀਸਦ ਤੱਕ ਜਿਹੜਾ ਹੈ ਉਹ ਵਧਾ ਦਿੱਤਾ ਜਾਏਗਾ। ਔਰ Trump ਨੇ ਆਪਣੇ social media platform Truth Social ਦੇ ਉੱਤੇ ਲਿਖਿਆ ਹੈ ਕਿ ਚੀਨ ਦੇ ਵੱਲੋਂ ਵਿਸ਼ਵ ਬਾਜ਼ਾਰਾਂ ਦੇ ਪ੍ਰਤੀ ਦਿਖਾਏ ਗਏ ਘਾਟ ਦੇ ਆਧਾਰ ਤੇ ਮੈਂ ਅਮਰੀਕਾ ਲਗਾਏ ਗਏ ਟੈਰਿਫ ਨੂੰ ਇੱਕ ਸੌ ਪੱਚੀ ਫੀਸਦ ਤੱਕ ਵਧਾ ਰਿਹਾ, ਜੋ ਤੁਰੰਤ ਲਾਗੂ ਹੋਣਗੇ। ਕਿਸੇ ਸਮੇਂ ਉਮੀਦ ਹੈ ਕਿ ਨੇੜਲੇ ਭਵਿੱਖ ਦੇ ਵਿੱਚ ਚੀਨ ਨੂੰ ਅਹਿਸਾਸ ਹੋਵੇਗਾ ਕਿ ਅਮਰੀਕਾ ਤੇ ਹੋਰ ਦੇਸ਼ਾਂ ਨੂੰ ਲੁੱਟਣ ਦੇ ਦਿਨ ਜਿਹੜੇ ਨੇ ਉਹ ਹੁਣ ਸਵੀਕਾਰਨਯੋਗ ਨਹੀਂ ਹੈ। ਉਹਨਾਂ ਨੇ ਉਲਟ ਅਤੇ ਇਸ ਦੇ ਤੱਥ ਦੇ ਆਧਾਰ ਦੇ ਉੱਤੇ ਦੇਸ਼ਾਂ ਨੇ ਵਪਾਰ, ਵਪਾਰ ਰੁਕਾਵਟਾਂ, ਟੈਰਿਫ ਤੇ ਮੁਦਰਾ ਹੇਰਾਫੇਰੀ ਅਤੇ ਗੈਰ ਮੁਦਰੀ ਟੈਰਿਫ ਦੇ ਸਬੰਧ ਦੇ ਵਿੱਚ ਚਰਚਾ ਕੀਤੇ ਜਾ ਰਹੇ ਵਿਸ਼ਿਆਂ ਦੇ ਹੱਲ ਦੇ ਲਈ ਗੱਲਬਾਤ ਕਰਨ ਦੇ ਲਈ ਵਣਜ ਵਿਭਾਗ, ਖਜ਼ਾਨਾ ਤੇ ਯੂ ਐਸ ਟੀ ਆਰ ਸਮੇਤ ਅਮਰੀਕਾ ਦੇ ਪ੍ਰਤੀਨਿਧੀਆਂ ਨੂੰ ਕਾਲ ਕੀਤੀ ਹੈ। ਇਹਨਾਂ ਦੇਸ਼ਾਂ ਨੇ ਕਿਹਾ, ਉਹਨਾਂ ਕਿਹਾ ਕਿ ਇਹਨਾਂ ਦੇਸ਼ਾਂ ਨੇ ਮੇਰੇ ਜ਼ੋਰਦਾਰ ਅਮਰੀਕਾ ਦੇ ਵਿਰੁੱਧ ਕਿਸੇ ਵੀ ਤਰੀਕੇ ਦੇ ਨਾਲ ਬਦਲਾ ਲਊ ਕਾਰਵਾਈ ਨਹੀਂ ਕੀਤੀ ਹੈ। ਉਹਨਾਂ ਕਿਹਾ ਕਿ ਮੈਂ ਨੱਬੇ ਦਿਨਾਂ ਦੇ ਵਿਰਾਮ ਅਤੇ ਸਮੇਂ ਦੌਰਾਨ ਬਰਾਬਰ ਦੇ ਟੈਰਿਫ ਨੂੰ ਦਸ ਫੀਸਦ ਤੇ ਲਿਆਉਣ ਦੇ ਲਈ ਮਨਜ਼ੂਰ ਕੀਤਾ ਹੈ, ਜੋ ਤੁਰੰਤ ਲਾਗੂ ਹੋਵੇਗਾ। ਇਸ ਮਾਮਲੇ ਦੇ ਵੱਲ ਤੁਹਾਡੇ ਧਿਆਨ ਜਿਹੜੇ ਨੇ ਉਹ ਦੇਣ ਦੇ ਲਈ ਧੰਨਵਾਦ। ਸੋ ਸੌਖੇ ਸ਼ਬਦਾਂ ਦੇ ਵਿੱਚ ਇਸ ਲਈ ਬਰਾਬਰ ਦੇ ਟੈਰਿਫਾਂ ਨੂੰ ਅਸੀਂ ਰੋਕ ਰਹੇ ਹਾਂ। ਉਹਨਾਂ ਕਿਹਾ ਕਿ ਸੌਖੇ ਸ਼ਬਦਾਂ ਦੇ ਵਿੱਚ ਜਿਹੜਾ ਉਹ ਅਸੀਂ ਇਹ ਫੈਸਲਾ ਫਿਲਹਾਲ ਨੱਬੇ ਦਿਨਾਂ ਦੇ ਲਈ ਟੈਰਿਫ ਰੋਕਣ ਲਈ ਲੈ ਰਹੇ ਹਾਂ ਤੇ ਇਸ ਸਮੇਂ ਦੌਰਾਨ ਸਾਰੀਆਂ ਟੈਰਿਫ ਦਰਾਂ ਜੋ ਕਿ ਵੱਖ-ਵੱਖ ਦੇਸ਼ਾਂ ਦੇ ਵਿਚਕਾਰ ਵੱਖਰੀਆਂ ਸਨ ਨੂੰ ਘਟਾ ਕੇ ਦਸ ਫੀਸਦ ਤੱਕ ਕਰ ਰਹੇ ਹਾਂ ਤੇ ਇਹ ਤੁਰੰਤ ਅਤੇ ਫਿਲਹਾਲ ਦੇ ਲਈ ਜਿਹੜੇ ਨੇ ਲਾਗੂ ਹੋਣਗੇ। ਰਾਜਨੀਤੀ ਅਤੇ ਸੁਰੱਖਿਆ ਤਣਾਅ ਦੇ ਵਿਚਕਾਰ ਬੀ ਸੀ ਦੇ ਸਭ ਤੋਂ ਵੱਡੇ ਸਕੂਲ ਜ਼ਿਲ੍ਹੇ ਨੇ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਫਿਲਹਾਲ ਜਿਹੜੇ ਫੀਲਡ ਟ੍ਰਿਪ ਹੈ ਉਹਨਾਂ ਦੇ ਲਈ ਆਪਣੀ ਨੀਤੀ ਜਿਹੜੀ ਹੈ ਉਹ ਬਦਲ ਦਿੱਤੀ ਹੈ। ਸਰੀ ਸਕੂਲ ਜ਼ਿਲ੍ਹੇ ਨੇ ਵਿਦਿਆਰਥੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਨਵੇਂ ਯੂ ਐਸ ਜਿਹੜੇ ਫੀਲਡ ਟ੍ਰਿਪ ਹੈ ਉਹ ਫਿਲਹਾਲ ਰੋਕ ਦਿੱਤੇ ਨੇ।
ਜ਼ਿਲ੍ਹਾ ਇਹ ਕਹਿ ਰਿਹਾ ਹੈ, ਜ਼ਿਲ੍ਹਾ ਸੁਪਰੀਡੈਂਟ ਮਾਰਕ ਪੀਅਰਮੈਨ ਨੇ ਕਿਹਾ ਹੈ ਕਿ ਸਰੀ ਸਕੂਲਜ਼ ਨੇ ਸਾਡੇ ਸਕੂਲਾਂ ਤੇ ਸਟਾਫ ਨੂੰ ਨਿਰਦੇਸ਼ ਦਿੱਤਾ ਹੈ ਕਿ ਉਹ ਭਵਿੱਖ ਦੇ ਵਿੱਚ ਸੰਯੁਕਤ ਰਾਜ ਅਮਰੀਕਾ ਦੀ ਜਿਹੜੀ ਹੈ ਉਸ ਨੂੰ ਉਸ ਦੀ ਯਾਤਰਾ ਦੀ ਬੁਕਿੰਗ ਨੂੰ ਫਿਲਹਾਲ ਰੋਕ ਦੇਣ ਔਰ ਇਸ ਦੇ ਇਸੇ ਸਾਲ ਦੇ ਬਾਕੀ ਸਮੇਂ ਦੇ ਲਈ ਅਤੇ ਅਗਲੇ ਸਾਲ ਦੀ ਜਾਂਚ ਜਿਹੜੀ ਹੈ ਉਹ ਕਰਨ ਦੇ ਲਈ ਉਹਨਾਂ ਨੇ ਇਹ ਫੈਸਲਾ ਲਿਆ ਕਿ ਅਗਲੇ ਸਾਲ ਬਾਕੀ ਸਮੇਂ ਦੇ ਲਈ ਅਗਲੇ ਸਾਲ ਦੀ ਜਿਹੜੀ ਹੈ ਉਹ ਜਾਂਚ ਕਰਨ ਲਈ ਇਹ ਫੈਸਲਾ ਲਿਆ। ਉਹਨਾਂ ਕਿਹਾ ਕਿ ਅਸੀਂ ਸੱਚਮੁੱਚ ਇਹ ਯਕੀਨੀ ਬਣਾਉਣਾ ਚਾਹੁੰਦੇ ਹਾਂ ਕਿ ਸਾਡੇ ਵਿਦਿਆਰਥੀ ਸੁਰੱਖਿਅਤ ਹੋਣ ਅਤੇ ਅਸੀਂ ਸਰੀ ਸਕੂਲਾਂ ਦੇ ਵਿੱਚ ਬਹੁਤ ਸਾਰੇ ਵਿਦਿਆਰਥੀਆਂ ਦੇ ਘਰ ਹਨ ਜੋ ਜ਼ਰੂਰੀ ਤੌਰ ਦੇ ਉੱਤੇ ਕੈਨੇਡੀਅਨ ਜਿਹੜੇ ਨੇ ਉਹਨਾਂ ਦੇ ਨਾਲ ਕੈਨੇਡੀਅਨ ਨਾਗਰਿਕ ਨਹੀਂ ਹੈ ਜਾਂ ਫਿਰ ਇੱਥੇ ਜਿਹੜੇ ਨੇ ਉਹ ਸਥਾਈ ਨਿਵਾਸੀ ਕਾਰਡ ਜਾਂ ਹੋਰਾਂ ਦੇ ਉੱਤੇ ਵੀ ਹੋ ਸਕਦੇ ਨੇ। ਸਾਨੂੰ ਚਿੰਤਾ ਹੈ ਕਿ ਉਹ ਕੁਝ ਸੰਭਾਵਿਤ ਚੁਣੌਤੀਆਂ ਦਾ ਸਾਹਮਣਾ ਕਰ ਸਕਦੇ ਨੇ। ਪੀਅਰਮੈਨ ਨੇ ਵੀ ਕਿਹਾ ਹੈ ਕਿ ਇਸ ਵੇਲੇ ਜੋ ਮਾਹੌਲ ਬਣਿਆ ਹੋਇਆ ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਸੁਰੱਖਿਆ ਬਣਾਉਣੀ ਜ਼ਰੂਰੀ ਹੈ। ਉਹਨਾਂ ਕਿਹਾ ਕਿ ਇਸ ਵੇਲੇ ਇਸੇ ਲਈ ਇਹ ਸਕੂਲ ਟ੍ਰਿਪ ਜਿਹੜੇ ਨੇ ਉਹ ਰੋਕੇ ਜਾ ਰਹੇ ਨੇ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ ਤੇ ਜਿਹੜੇ ਵੀ ਬੱਚੇ ਇਹਨਾਂ ਟ੍ਰਿਪਾਂ ਦੇ ਉੱਤੇ ਜਾਣ ਦੇ ਉੱਤੇ ਵਿਚਾਰ ਕਰਦੇ ਨੇ, ਉਹਨਾਂ ਦੇ ਲਈ ਮਾਹੌਲ ਜਿਹੜਾ ਉਹ ਉੱਥੇ ਚੰਗੇ ਹੋਵੇ। ਪੀਅਰਮੈਨ ਦਾ ਇਹ ਵੀ ਕਹਿਣਾ ਹੈ ਕਿ ਸਰੀ ਸਕੂਲ ਅਧਿਆਪਕਾਂ ਤੇ ਸਕੂਲ ਆਧਾਰਿਤ ਜਿਹੜੇ ਪ੍ਰਸ਼ਾਸਨ ਨੂੰ ਇਹ ਸੁਝਾਅ ਦੇ ਰਹੇ ਨੇ ਕਿ ਉਹ ਪਹਿਲਾਂ ਬ੍ਰਿਟਿਸ਼ ਕੋਲੰਬੀਆ ਤੇ ਕੈਨੇਡਾ ਦੇ ਅੰਦਰ ਜਿਹੜੇ ਨੇ ਉਹ ਫੀਲਡ ਟ੍ਰਿਪ ਦੇ ਮੌਕਿਆਂ ਦੇ ਉੱਤੇ ਵਿਚਾਰ ਕਰਨ ਤੇ ਅਸੀਂ ਸਟਾਫ ਦੇ ਲਈ ਪੇਸ਼ੇਵਰ ਵਿਕਾਸ ਦੇ ਮੌਕਿਆਂ ਦੇ ਲਈ ਵੀ ਅਜਿਹਾ ਕੀਤਾ ਹੈ। ਜੇਕਰ ਉਹ ਪੇਸ਼ੇਵਰ ਵਿਕਾਸ ਜਿਹੜਾ ਉਹ ਉਸ ਮੌਕਿਆਂ ਦੀ ਭਾਲ ਕਰ ਰਹੇ ਨੇ ਤਾਂ ਆਓ ਪਹਿਲਾਂ ਅੰਦਰੂਨੀ ਤੌਰ ਦੇ ਉੱਤੇ ਦੇਖੀਏ ਕਿ ਕੈਨੇਡੀਅਨ ਜਿਹੜੇ ਨੇ ਉਹ ਅਰਥ ਵਿਵਸਥਾ ਨੂੰ ਸਮਰਥਨ ਦੇਣ ਤੇ ਕੈਨੇਡੀਅਨ ਸੰਗਠਨਾਂ ਨੂੰ ਸਮਰਥਨ ਦੇਣ ਦੇ ਕੀ ਤਰੀਕੇ ਨੇ ਔਰ ਸਰੀ ਸਕੂਲ ਦੇ ਸਕੂਲਾਂ ਦੇ ਅੰਦਰ ਫੀਲਡ ਟ੍ਰਿਪ ਬੇਨਤੀਆਂ ਦੇ ਲਈ ਜ਼ਿਲ੍ਹਾ ਸਮੀਖਿਆ ਜਿਹੜੀ ਹੈ ਉਸ ਦੀ ਪ੍ਰਵਾਨਗੀ ਦੀ ਲੋੜ ਹੁੰਦੀ ਹੈ। ਬੀਸੀ ਦੇ ਮਕਾਨ ਮਾਲਕਾਂ ਤੇ ਕਿਰਾਏਦਾਰਾਂ ਦੇ ਲਈ ਸਹਾਇਤਾ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ ਤੇ ਉਡੀਕ ਸਮੇਂ ਦੇ ਵਿੱਚ ਕਟੌਤੀ ਕੀਤੀ ਜਾ ਰਹੀ ਹੈ। ਮਕਾਨ ਮਾਲਕਾਂ ਤੇ ਕਿਰਾਏਦਾਰਾਂ ਨੂੰ ਸਹਾਇਤਾ ਵਧਾਉਣ ਵਾਲੇ ਨਵੇਂ ਉਪਾਵਾਂ ਦੇ ਉੱਤੇ ਲਾਭ ਹੋਵੇਗਾ। ਬਕਾਇਆ ਯੂਟਿਲਿਟੀਜ਼ ਸੰਬੰਧੀ ਜਿਹੜੇ ਵਿਵਾਦਾਂ ਨੂੰ ਉਹ ਸੁਲਝਾਉਣ ਦੇ ਲਈ ਖਾਸ ਕਰਕੇ ਉਹਨਾਂ ਦੀ ਸੁਣਵਾਈ ਦੇ ਲਈ ਲਗਭਗ ਤਿੰਨ ਮਹੀਨਿਆਂ ਦੀ ਉਡੀਕ ਕਰਨ ਦੀ ਬਜਾਏ ਹੁਣ ਇਹਨਾਂ ਸੁਣਵਾਈਆਂ ਦੀ ਜਿਹੜੀ ਪੈਰਵੀ ਹੈ ਉਹ ਇੱਕ ਮਹੀਨੇ ਦੇ ਵਿੱਚ ਹੀ ਕੀਤੀ ਜਾ ਰਹੀ ਹੈ। ਰੈਜ਼ੀਡੈਂਸ਼ੀਅਲ ਟੈਨੈਂਸੀ ਬ੍ਰਾਂਚ ਦੇ ਵਿੱਚ ਸਾਡੀ ਸਰਕਾਰ ਦੇ ਨਿਵੇਸ਼ਾਂ ਰਾਹੀਂ ਅਸੀਂ ਨਵੰਬਰ ਦੋ ਹਜ਼ਾਰ ਬਾਈ ਤੋਂ ਕਿਰਾਏਦਾਰਾਂ ਤੇ ਮਕਾਨ ਮਾਲਕਾਂ ਲਈ ਉਡੀਕ ਦੇ ਸਮੇਂ ਦੇ ਵਿੱਚ ਔਸਤਨ ਸੱਤਰ ਫੀਸਦੀ ਦੀ ਕਟੌਤੀ ਕੀਤੀ ਹੈ। ਇਹ ਕਹਿਣਾ ਹੈ ਹਾਊਸਿੰਗ ਤੇ ਮਿਊਨਿਸਪਲ ਮਾਮਲਿਆਂ ਦੇ ਲਈ ਮੰਤਰੀ ਰਵੀ ਕਾਹਲੋਂ ਦਾ। ਉਹਨਾਂ ਕਿਹਾ ਕਿ ਅੱਜ ਅਸੀਂ ਇਹ ਯਕੀਨੀ ਬਣਾਉਣ ਦੇ ਲਈ ਉਪਾਅ ਪੇਸ਼ ਕਰ ਰਹੇ ਹਾਂ ਕਿ ਮਕਾਨ ਮਾਲਕਾਂ ਤੇ ਕਿਰਾਏਦਾਰਾਂ ਨੂੰ ਵਧੇਰੇ ਸਹਾਇਤਾ ਮਿਲ ਸਕੇ, ਉਹ ਮਜ਼ਬੂਤ ਭਾਈਵਾਲੀਆਂ ਬਣਾਉਣ ਜਾਰੀ ਰੱਖ ਸਕਣ ਅਤੇ ਇਹ ਵਿਸ਼ਵਾਸ ਰੱਖ ਸਕਣ ਕਿ ਜੇ ਕਦੇ ਕਿਸੇ ਮੁੱਦੇ ਤੇ ਵਿਵਾਦ ਪੈਦਾ ਹੁੰਦਾ ਹੈ ਤਾਂ ਉਹ ਸਲਾਹ ਪ੍ਰਾਪਤ ਕਰ ਸਕਣਗੇ ਤੇ ਵਿਵਾਦਾਂ ਨੂੰ ਸਮੇਂ ਸਿਰ ਹੱਲ ਕਰਨ ਦੇ ਯੋਗ ਹੋਣਗੇ। ਸਰੀ ਖਾਲਸਾ ਡੇ ਪਰੇਡ ਸੰਬੰਧੀ ਜਿਹੜੀ ਹੈ ਉਹ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਖਾਸ ਕਰਕੇ ਗੁਰਦੁਆਰਾ ਦਸ਼ਮੇਸ਼ ਦਰਬਾਰ ਦੇ ਪ੍ਰਬੰਧਕਾਂ ਦੇ ਵੱਲੋਂ ਸਾਰਿਆਂ ਨੂੰ ਇਸ ਸਰੀ ਖਾਲਸਾ ਡੇ ਪਰੇਡ ਨੂੰ ਜਿਹੜਾ ਹੈ ਉਹ ਮਹੱਤਵਪੂਰਨ ਬਣਾਉਣ ਦੀ ਅਪੀਲ ਕੀਤੀ ਗਈ ਹੈ ਤੇ ਖਾਸ ਚੀਜ਼ਾਂ ਦਾ ਧਿਆਨ ਰੱਖਣ ਦੀ ਅਪੀਲ ਵੀ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚ ਸੁਰੱਖਿਆ ਪ੍ਰਬੰਧ ਵੀ ਆਉਂਦੇ ਨੇ ਤੇ ਨਾਲ ਦੀ ਨਾਲ ਜਿਨ੍ਹਾਂ ਨੇ ਕੋਈ ਵੀ ਪਰਮਿਟ ਲੈਣੇ ਆ ਉਹਨਾਂ ਵਾਸਤੇ ਵੀ ਖਾਸ ਤੌਰ ਤੇ ਅਪੀਲ ਕੀਤੀ ਜਾ ਰਹੀ ਹੈ। ਸੋ ਆਓ ਦੇਖਦੇ ਹਾਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਹੋਰ ਕਿਹੜੀਆਂ-ਕਿਹੜੀਆਂ ਗੱਲਾਂ ਤੇ ਖਾਸ ਧਿਆਨ ਦਿੱਤਾ ਗਿਆ।
ਅ, ਗੁਰੂ ਪਿਆਰਿਓ, ਇਹ ਜਿਹੜਾ ਖਾਲਸਾ ਸਾਜਨਾ ਦਿਵਸ ਦੀ ਖਾਲਸਾ ਡੇ ਪਰੇਡ ਇਸ ਸਾਲ ਉੱਨੀ ਅਪ੍ਰੈਲ ਨੂੰ ਹੋਣ ਜਾ ਰਹੀ ਹੈ। ਇਹ ਉੱਨੀ ਸੌ ਨੜਿਨਵੇਂ ਦੇ ਵਿੱਚ ਜਦੋਂ ਖਾਲਸਾ ਪੰਥ ਦਾ ਤਿੰਨ ਸੌ ਸਾਲਾ ਸਾਜਨਾ ਦਿਵਸ ਮਨਾਇਆ ਗਿਆ ਸੀ, ਤਾਂ ਉਸ ਵਕਤ ਪਹਿਲੀ ਜਿਹੜੀ ਖਾਲਸਾ ਡੇ ਪਰੇਡ ਹੈ, ਇੱਥੋਂ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਤੋਂ ਜਿਹੜਾ ਹੁਣ ਦਾ ਰੂਟ ਹੈ ਉਹਦੇ 'ਤੇ ਸ਼ੁਰੂ ਹੋਈ ਸੀ। ਔਰ ਕਰੀਬ ਇਹ ਛੱਬੀ ਸਾਲ ਹੋ ਗਏ, ਐਤਕੀ ਸਤਾਈਵਾਂ ਸਾਲ ਹੈ ਕਿ ਜਿਹੜਾ ਇਹ ਨਗਰ ਕੀਰਤਨ ਹੈ ਕੱਢਿਆ ਜਾ ਰਿਹਾ। ਮੈਨੂੰ ਯਾਦ ਹੈ ਜਦੋਂ ਪਹਿਲੀ ਵਾਰੀ ਨਗਰ ਕੀਰਤਨ ਹੋਇਆ, ਦਾਸ ਵੀ ਇੱਕ ਛੋਟਾ ਜਿਹਾ ਸੇਵਾਦਾਰ ਦੇ ਤੌਰ 'ਤੇ ਵਿੱਚ ਸ਼ਾਮਲ ਸੀ, ਤਾਂ ਸੱਠ ਤੋਂ ਪੈਂਹਠ ਹਜ਼ਾਰ ਦੀ ਜਿਹੜੀ ਉਸ ਵਕਤ ਮੇਨ ਸਟਰੀਮ ਮੀਡੀਆ ਨੇ ਜਿਹੜੀ ਰਿਪੋਰਟ ਦਿੱਤੀ ਸੀ ਉਹ ਇੰਨੀ ਸੀ, ਅਤੇ ਹੁਣ ਉਹਦੇ ਨਾਲ ਕਿੰਨੀਆਂ ਜ਼ੀਰੋ ਲੱਗ ਗਈਆਂ ਜਾਂ ਕਿੰਨੀ ਸੰਗਤ ਆਉਂਦੀ ਆ, ਇਹਦੀ ਬਾਬਤ ਮੀਡੀਆ ਜਾਂ ਤੁਸੀਂ ਸਾਰੇ ਇਸ ਗੱਲ ਨੂੰ ਭਲੀ ਭਾਂਤੀ ਜਾਣਦੇ ਹੋ। ਸੋ ਇਸ ਸਾਲ ਜਿਹੜਾ ਨਗਰ ਕੀਰਤਨ ਹੈ ਉੱਨੀ ਅਪ੍ਰੈਲ ਨੂੰ ਨਗਰ ਕੀਰਤਨ ਹੋਵੇਗਾ। ਨਗਰ ਕੀਰਤਨ ਤੋਂ ਇੱਕ ਹਫ਼ਤਾ ਪਹਿਲਾਂ ਤੇਰ੍ਹਾਂ ਅਪ੍ਰੈਲ ਦਿਨ ਐਤਵਾਰ ਨੂੰ ਜਿਹੜੀ ਨਗਰ ਕੀਰਤਨ ਦੀ ਸ਼ੁਰੂਆਤ ਆ ਉਹ ਨਿਸ਼ਾਨ ਸਾਹਿਬ ਦਾ ਚੋਲਾ ਬਦਲਣ ਦੀ ਸੇਵਾ ਤੋਂ ਸ਼ੁਰੂ ਹੁੰਦੀ ਆ। ਸੋ ਤੇਰ੍ਹਾਂ ਅਪ੍ਰੈਲ ਦਿਨ ਐਤਵਾਰ ਨੂੰ ਸਵੇਰੇ ਨੌ ਵਜੇ ਸ੍ਰੀ ਨਿਸ਼ਾਨ ਸਾਹਿਬ ਦੀ ਜਿਹੜੀ ਸੇਵਾ ਉਹ ਆਰੰਭ ਹੋ ਜਾਏਗੀ। ਔਰ ਫਿਰ ਉਸ ਤੋਂ ਬਾਅਦ ਅਠਾਰਾਂ ਤਰੀਕ ਨੂੰ ਨਗਰ ਕੀਰਤਨ ਤੋਂ ਇੱਕ ਦਿਨ ਪਹਿਲਾਂ ਬਹੁਤ ਵੱਡਾ ਜੋੜ ਮੇਲਾ ਗੁਰਦੁਆਰਾ ਸਾਹਿਬ ਦੇ ਅੰਦਰ ਹੁੰਦਾ। ਸਾਰਾ ਦਿਨ ਜਿਹੜੀਆਂ ਸੰਗਤਾਂ ਨੇ ਵੱਡੀ ਗਿਣਤੀ 'ਚ ਖਾਸ ਕਰਕੇ ਅਠਾਰਾਂ ਤਰੀਕ ਨੂੰ ਰਾਤ ਦੇ ਨੌ, ਦਸ, ਗਿਆਰਾਂ ਵਜੇ ਤੱਕ ਜਿਹੜਾ ਗੁਰਦੁਆਰਾ ਸਾਹਿਬ 'ਚ ਰਹਿੰਦੀਆਂ ਨੇ। ਉੱਥੇ ਬਾਹਰ ਸਟੇਜਾਂ ਵੀ ਲੱਗਦੀਆਂ ਨੇ, ਲੰਗਰ ਵੀ ਲੱਗਦੇ ਨੇ ਔਰ ਹੋਰ ਬਹੁਤ ਸਾਰੇ ਜਿਹੜੇ ਉੱਥੇ ਟੈਂਟ ਵਗੈਰਾ ਲਾ ਕੇ ਜਿਹੜੀਆਂ ਕੋਈ ਬਹੁਤ ਸਾਰੀਆਂ ਚੀਜ਼ਾਂ ਉੱਥੇ ਜਿਹੜੇ ਸ ਸਿੱਖੀ ਨਾਲ ਸੰਬੰਧਿਤ ਨਿਸ਼ਾਨੀਆਂ ਨੇ ਜਾਂ ਉੱਥੇ ਹੋਰ ਬਹੁਤ ਸਾਰੀਆਂ ਪ੍ਰਦਰਸ਼ਨੀਆਂ ਨੇ, ਉਹ ਬਹੁਤ ਸਾਰੀਆਂ ਲੱਗਦੀਆਂ ਨੇ। ਸੋ ਉਹ ਵੀ ਅਠਾਰਾਂ ਅਪ੍ਰੈਲ ਨੂੰ ਸਾਰਾ ਦਿਨ ਉੱਥੇ ਪ੍ਰੋਗਰਾਮ ਹੋਏਗਾ। ਉੱਨੀ ਤਰੀਕ ਨੂੰ ਜਿਹੜਾ ਨਗਰ ਕੀਰਤਨ ਹੈ ਸਵੇਰੇ ਨੌ ਵਜੇ ਇੱਕ ਸੌ ਅਠਾਈ ਤੇ ਪਚਾਸੀ ਦੇ ਉੱਪਰੋਂ ਉੱਥੋਂ ਨਗਰ ਕੀਰਤਨ ਜਿਹੜਾ ਸ਼ੁਰੂ ਹੋ ਜਾਏਗਾ। ਲੇਕਿਨ ਗੁਰਦੁਆਰਾ ਸਾਹਿਬ ਦੇ ਅੰਦਰ ਸਾਢੇ ਸੱਤ ਵਜੇ ਸਤਿਗੁਰੂ ਜੀ ਦੀ ਸਵਾਰੀ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਜਿਹੜਾ ਮੇਨ ਫਲੋਟ ਆ ਉਹ ਦਰਬਾਰ ਸਾਹਿਬ ਦੇ ਠੀਕ ਸਾਹਮਣੇ ਦਰਸ਼ਨੀ ਡਿਉਢੀ ਦੇ ਸਾਹਮਣੇ ਆ ਜਾਏਗਾ। ਉਸ ਤੋਂ ਬਾਅਦ ਗੱਤਕੇ ਵਾਲੇ ਵੀਰ, ਬਾਕੀ ਜਿਹੜੀ ਵੀ ਉੱਥੇ ਅਰਦਾਸ ਹੈ, ਸਾਡਾ ਜਿਹੜਾ ਇੱਥੋਂ ਦਾ ਲੋਕਲ ਜਿਹੜੀ ਕੁਆਂਟਲ ਕਮਿਊਨਿਟੀ ਆ, ਜਿਨ੍ਹਾਂ ਦੀ ਲੈਂਡ ਦੇ ਉੱਪਰ ਆਪਾਂ ਇਹ ਗੁਰਦੁਆਰਾ ਸਾਹਿਬ ਬਣਾਇਆ ਹੋਇਆ, ਉਹ ਸਾਰੇ ਆ ਕੇ ਆਪਣੇ ਆਪਣੇ ਢੰਗ ਨਾਲ ਸਤਿਗੁਰੂ ਜੀ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਕੇ, ਅਰਦਾਸ ਕਰਕੇ ਜਿਹੜਾ ਨਗਰ ਕੀਰਤਨ ਉੱਥੋਂ ਸਾਢੇ ਸੱਤ ਪੌਣੇ ਅੱਠ ਦੇ ਕਰੀਬ ਗੁਰਦੁਆਰਾ ਸਾਹਿਬ ਤੋਂ ਚੱਲ ਪਏਗਾ ਔਰ ਨੌ ਵਜੇ ਇੱਕ ਸੌ ਅਠਾਈ ਤੇ ਤੇ ਪਚਾਸੀ ਤੇ ਪਹੁੰਚੇਗਾ। ਔਰ ਉਸ ਤੋਂ ਬਾਅਦ ਵੀਹ ਤਰੀਕ ਨੂੰ, ਕਿਉਂਕਿ ਸਾਰੇ ਨਗਰ ਕੀਰਤਨ ਦਾ ਨਿਚੋੜ ਉਹਦਾ ਮਤਲਬ ਇਹ ਹੁੰਦਾ ਕਿ ਵੱਧ ਤੋਂ ਵੱਧ ਧਰਮ ਪ੍ਰਚਾਰ ਹੋਵੇ, ਵੱਧ ਤੋਂ ਵੱਧ ਜਿਹੜੀਆਂ ਸੰਗਤਾਂ ਨੇ ਉਹ ਗੁਰੂ ਨਾਲ ਜੁੜਨ, ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਨੇ ਇਸ ਖਾਲਸਾ ਸਾਜਨਾ ਦਿਵਸ ਦੇ ਨਗਰ ਕੀਰਤਨ ਵਾਲੇ ਦਿਨ ਅੰਮ੍ਰਿਤ ਛਕਣ। ਸੋ ਵੀਹ ਤਰੀਕ ਨੂੰ ਸਵੇਰੇ ਛੇ ਵਜੇ ਗੁਰਦੁਆਰਾ ਸਾਹਿਬ ਦੇ ਅੰਦਰ ਅੰਮ੍ਰਿਤ ਸੰਚਾਰ ਹੋਣਗੇ। ਸੰਗਤਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਅੱਗੇ ਅਜੇ ਤੱਕ ਹੁਣ ਤੱਕ ਗੁਰੂ ਕੀ ਜਿਹੜਾ ਅੰਮ੍ਰਿਤਪਾਨ ਨਹੀਂ ਕੀਤਾ, ਖੰਡੇ ਬਾਟੇ ਦੀ ਪੌਲ ਨਹੀਂ ਛਕੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਤਿਆਰੀ ਕਰਕੇ ਵੀਹ ਤਰੀਕ ਨੂੰ ਸਵੇਰੇ ਛੇ ਵਜੇ ਗੁਰਦੁਆਰਾ ਸਾਹਿਬ ਪਹੁੰਚ ਜਾਣ ਤੇ ਖੰਡੇ ਬਾਟੇ ਦੀ ਦਾਤ ਜਿਹੜੀ ਸਤਿਗੁਰੂ ਦੀ ਆ ਪੰਜਾਂ ਪਿਆਰਿਆਂ ਤੋਂ ਪ੍ਰਾਪਤ ਕਰਨ। ਹਾਂ, ਦੂਜੀ ਸੰਗਤ ਜੀ ਬੇਨਤੀ ਆ ਕਿ ਜਿਹੜਾ ਇਸ ਸਾਲ ਦਾ ਨਗਰ ਕੀਰਤਨ ਹੈ ਉਹ ਦੋ ਸ਼ਖਸੀਅਤਾਂ ਨੂੰ ਵਿਸ਼ੇਸ਼ ਤੌਰ ਤੇ ਸਮਰਪਿਤ ਕੀਤਾ ਜਾ ਰਿਹਾ। ਸਾਡੇ ਆਪਣੇ ਭਾਈ ਹਰਦੀਪ ਸਿੰਘ ਜੀ ਨਿੱਝਰ, ਜਿਨ੍ਹਾਂ ਨੂੰ ਇੰਡੀਆ ਗਵਰਨਮੈਂਟ ਦੀ ਏਜੰਸੀਆਂ ਨੇ ਇੱਥੇ ਸ਼ਹੀਦ ਕੀਤਾ ਗੁਰੂ ਨਾਨਕ ਸਿੱਖ ਟੈਂਪਲ ਦੇ ਅੰਦਰ, ਉਹਨਾਂ ਨੂੰ ਸਮਰਪਿਤ ਹੈ। ਤੇ ਨਾਲ ਹੀ ਨਾਲ ਭਾਈ ਜਸਵੰਤ ਸਿੰਘ ਜੀ ਖਾਲੜਾ, ਉਹਨਾਂ ਦੀ ਸ਼ਹੀਦੀ ਨੂੰ ਵੀ ਤੀਹ ਸਾਲ ਹੋ ਗਏ ਨੇ। ਸੋ ਇਸ ਸਾਲ ਦਾ ਜੋ ਨਗਰ ਕੀਰਤਨ ਹੈ ਭਾਈ ਹਰਦੀਪ ਸਿੰਘ ਜੀ ਨਿੱਝਰ ਤੇ ਭਾਈ ਜਸਵੰਤ ਸਿੰਘ ਜੀ ਖਾਲੜਾ ਦੋਨਾਂ ਦੀ ਸ਼ਹੀਦੀ ਨੂੰ ਸਮਰਪਿਤ ਹੋਵੇਗਾ। ਸੋ ਜਿੰਨੇ ਵੀ ਮੈਸੇਜ ਨੇ ਉਹਨਾਂ ਦੇ ਥਰੂ ਇਸ 'ਚ ਆਉਣਗੇ। ਹੁਣ ਕੁਛ ਬੇਨਤੀਆਂ ਨੇ, ਕਿਉਂਕਿ ਜਿੰਨਾ ਜਦੋਂ ਆਪਾਂ ਗੱਲ ਕੀਤੀ ਕਿ ਉੱਨੀ ਸੌ ਨੜਿਨਵੇਂ ਦੇ ਵਿੱਚ ਸੱਠ ਤੇ ਪੈਂਹਠ ਹਜ਼ਾਰ ਦੀ ਸੰਗਤ ਜਿਹੜੀ ਸੀ ਉਹ ਨਗਰ ਕੀਰਤਨ 'ਚ ਪਹੁੰਚੀ ਸੀ। ਉਸ ਤੋਂ ਬਾਅਦ ਜਿਹੜੇ ਪੁਰਾਣੇ ਸਾਰੇ ਤੁਸੀਂ ਵੀਰ ਜਾਣਦੇ ਹੋ ਕਿ ਜਿਹੜੀ ਇੱਕ ਸੌ ਅਠਾਈ ਆ ਇਹ ਸਿੰਗਲ ਰੋਡ ਸੀ, ਇਹਦੇ 'ਤੇ ਜ਼ਿਆਦਾ ਬਿਜ਼ਨਸ ਵੀ ਨਹੀਂ ਸਨ। ਹੁਣ ਸਤਿਗੁਰੂ ਦੀ ਬਖਸ਼ਿਸ਼ ਹੋ ਗਈ, ਜਿੱਥੇ ਸਾਡੀ ਕਮਿਊਨਿਟੀ ਵਧੀ ਆ, ਸਾਡੀ ਪ੍ਰੈਸ ਵਧੀ ਆ, ਸਾਡੀ ਪ੍ਰੈਸ ਦੇ ਵਿੱਚ ਨਵੀਂ ਨਵੀਂ ਜਿਹੜੀਆਂ ਰੇਡੀਓ ਸਟੇਸ਼ਨਸ, ਟੀ ਵੀ, ਅਖਬਾਰ, ਹੋਰ ਸਾਰੇ ਸੋਸ਼ਲ ਮੀਡੀਆ ਦਾ ਸਾਰਾ ਜ਼ੋਰ ਪੈਣ ਦੇ ਨਾਲ ਕਮਿਊਨਿਟੀ ਦੇ ਵਿੱਚ ਬਹੁਤ ਸਾਰੀ ਜਿਹੜੀ ਜਾਣਕਾਰੀ ਆ ਉਹ ਬੜੀ ਵੱਡੀ ਗਿਣਤੀ 'ਚ ਆਈ ਆ। ਪਰ ਨਾਲ ਨਾਲ ਸਾਡੀਆਂ ਜ਼ਿੰਮੇਵਾਰੀਆਂ ਵੀ ਵਧੀਆਂ ਨੇ, ਸਾਡੇ ਬਿਜ਼ਨਸ ਵਧੇ ਆ। ਉਹਦੇ ਵਾਸਤੇ ਸਤਿਗੁਰੂ ਦਾ ਜਿਹੜਾ ਸਾਨੂੰ ਸਾਰੀ ਸੰਗਤ ਨੂੰ ਧੰਨਵਾਦ ਕਰਨਾ ਚਾਹੀਦਾ ਕਿ ਅੱਜ ਅਗਰ ਇਸ ਸੜਕ ਦੇ ਉੱਪਰ ਮਿਲੀਅਨਸ ਡਾਲਰ ਦਾ ਬਿਜ਼ਨਸ ਹੋ ਰਿਹਾ ਤਾਂ ਇਹ ਸਤਿਗੁਰੂ ਦੀ ਬਖਸ਼ਿਸ਼ ਹੈ, ਸਤਿਗੁਰੂ ਦੀ ਸੰਗਤ ਦੀ ਬਖਸ਼ਿਸ਼ ਹੈ। ਸੋ ਬਹੁਤ ਸਾਰੀਆਂ ਬੇਨਤਾਂ ਬੇਨਤੀਆਂ ਨੇ ਜਿਹੜੀਆਂ ਇਸ ਵਕਤ ਖਾਸ ਕਰਕੇ ਵੱਡੀ ਗਿਣਤੀ ਜਦੋਂ ਸੰਗਤ ਆਉਂਦੀ ਤਾਂ ਉਹ ਜ਼ਰੂਰੀ ਕਰਨੀਆਂ।
ਜਿੰਨੀਆਂ ਵੀ ਸਟੇਜਸ ਪ੍ਰਾਈਵੇਟ ਪ੍ਰਾਪਰਟੀ ਦੇ ਵਿੱਚ ਲੱਗਦੀਆਂ ਨੇ, ਜਿੰਨੇ ਇਸ ਰਾਹ ਦੇ ਵਿੱਚ ਪ੍ਰਾਈਵੇਟ ਪ੍ਰਾਪਰਟੀਆਂ ਪੈਂਦੀਆਂ ਨੇ, ਚਾਹੇ ਘਰ ਪੈਂਦੇ ਨੇ, ਅਗਰ ਕਿਸੇ ਨੇ ਕੋਈ ਸਟੇਜ ਲਾਉਣੀ ਆ ਤਾਂ ਉਹਦੀ ਬਕਾਇਦਾ ਇੰਸ਼ੋਰੈਂਸ, ਬਕਾਇਦਾ ਉਹਦਾ ਸਟਰਕਚਰ ਜਿਹੜਾ ਉਹ ਬਣਾਇਆ ਹੋਵੇ ਔਰ ਸਿਟੀ ਹਾਲ ਨੂੰ ਤੇ ਜਿਹੜੀ ਉਹਨਾਂ ਦੀ ਕੋਈ ਸਟਰਾਟਾ ਯੂਨਿਟ ਪੈਂਦੀ ਜਾਂ ਕਿਸੇ ਦਾ ਘਰ ਪੈਂਦਾ, ਉਹਨੂੰ ਬਕਾਇਦਾ ਉਹਦੀ ਇਨਫੋਰਮੇਸ਼ਨ ਹੋਵੇ। ਇਹਦੇ ਬਿਨਾਂ ਅਗਰ ਉਸ ਤੋਂ ਹੋਇਆ ਤਾਂ ਉਹਦੇ 'ਚ ਅਗਰ ਕੋਈ ਕਿਸੇ ਕਿਸਮ ਦੀ ਦਿੱਕਤ ਹੋ ਜਾਂਦੀ ਆ, ਜਾਂ ਜਿੱਦਾਂ ਆਪਾਂ ਪਿਛਲੇ ਸਾਲਾਂ 'ਚ ਦੇਖਿਆ, ਗੁਰੂ ਮਹਾਰਾਜ ਦੀ ਬਖਸ਼ਿਸ਼ ਰਹੀ ਕਿ ਵੱਡੀ ਘਟਨਾ ਨਹੀਂ ਹੋਈ, ਜਾਂ ਆਪਾਂ ਹੁਣੀ ਦੇਖਿਆ ਕਿ ਥੋੜ੍ਹੇ ਦਿਨ ਪਹਿਲਾਂ ਜਦੋਂ ਸਾਊਥ ਹਾਲ ਦੇ ਵਿੱਚ ਇੰਗਲੈਂਡ 'ਚ ਨਗਰ ਕੀਰਤਨ ਹੋ ਰਿਹਾ ਸੀ ਤਾਂ ਉੱਥੇ ਇੱਕ ਬੜੀ ਵੱਡੀ ਦੁਰਘਟਨਾ ਹੋਣ ਲੱਗੀ ਸੀ, ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਉਹ ਵੀ ਟਲ ਗਈ। ਸੋ ਆਪਾਂ ਨੂੰ ਅਜਿਹਾ ਜਿਹੜਾ ਰਿਸਕ ਆ ਉਹ ਨਹੀਂ ਲੈਣਾ ਚਾਹੀਦਾ। ਸਿਟੀ ਹਾਲ ਵੱਲੋਂ ਤੇ ਗੁਰਦੁਆਰਾ ਸਾਹਿਬ ਵੱਲੋਂ ਇਹ ਅਸੀਂ ਮੈਸੇਜ ਦੇਣਾ ਚਾਹੁੰਦੇ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਤੁਸੀਂ ਸਟੇਜ ਲਾਉਣੀ ਆ ਉਹ ਬਕਾਇਦਾ ਪ੍ਰੋਫੈਸ਼ਨਲੀ ਬਣਾਈ ਹੋਵੇ, ਬਕਾਇਦਾ ਉਹਦਾ ਇੰਸ਼ੋਰੈਂਸ ਤੇ ਬਕਾਇਦਾ ਉਹਦੀ ਸਿਟੀ ਹਾਲ ਤੋਂ ਜਿਹੜੀ ਮਨਜ਼ੂਰੀ ਲਈ ਹੋਵੇ। ਇਸੇ ਤਰ੍ਹਾਂ ਹੀ ਅਗਰ ਤੁਸੀਂ ਉੱਥੇ ਕੋਈ ਐਲ ਈ ਡੀ ਸਕਰੀਨ, ਕਿਉਂਕਿ ਐਲ ਈ ਡੀ ਸਕਰੀਨ ਲਾਉਣ ਦੇ ਵਾਸਤੇ ਨਾ ਸਿਟੀ ਹਾਲ ਵੱਲੋਂ ਇਜਾਜ਼ਤ ਹੈ ਤੇ ਨਾ ਗੁਰਦੁਆਰਾ ਸਾਹਿਬ ਵੱਲੋਂ, ਲੇਕਿਨ ਅਗਰ ਕੋਈ ਲਾਉਂਦਾ ਤਾਂ ਅਗਰ ਆਪਣੀ ਪ੍ਰਾਈਵੇਟ ਪ੍ਰਾਪਰਟੀ ਦੇ ਵਿੱਚ ਵੀ ਕੋਈ ਲਾਉਂਦਾ ਤਾਂ ਬਕਾਇਦਾ ਉਹਦੀ ਜਿਹੜੀ ਪ੍ਰੋਪਰਲੀ ਇੰਸਟਾਲਮੈਂਟ ਹੋਣੀ ਚਾਹੀਦੀ ਆ ਔਰ ਉਹ ਅਨਅਟੈਂਡ ਨਹੀਂ ਹੋਣੀ ਚਾਹੀਦੀ। ਇਹ ਨਾ ਹੋਵੇ ਕਿ ਉੱਥੇ ਜਿਹੜੀ ਆ ਐਲ ਈ ਡੀ ਸਕਰੀਨ ਲਾਤੀ ਤੇ ਆਪ ਉੱਥੋਂ ਲੋਕ ਗਾਇਬ ਹੋ ਗਏ। ਉੱਥੇ ਬਕਾਇਦਾ ਬੰਦੇ ਹੋਣੇ ਚਾਹੀਦੇ ਕਿ ਤਾਂ ਕਿ ਉਹ ਕਿਸੇ ਦੇ ਉੱਪਰ ਡਿੱਗ ਕੇ ਕਿਸੇ ਕਿਸਮ ਦਾ ਨੁਕਸਾਨ ਨਾ ਹੋਵੇ। ਔਰ ਜਿੰਨੇ ਵੀ ਨਗਰ ਕੀਰਤਨ ਦੇ ਵਿੱਚ ਫਲੋਟ ਲੱਗ ਰਹੇ, ਕਰੀਬ ਇੱਕੀ ਫਲੋਟ ਲੱਗ ਰਹੇ ਨੇ, ਉਹਨਾਂ ਨੂੰ ਖਿੱਚਣ ਵਾਸਤੇ ਚਾਹੇ ਟਰੱਕ ਹੈ, ਚਾਹੇ ਕੋਈ ਹੋਰ ਵਹੀਕਲ ਨੇ ਜਾਂ ਮੋਟਰਸਾਈਕਲ ਨੇ, ਹਰ ਇੱਕ ਦੇ ਕੋਲੇ ਸਪੈਸ਼ਲ ਆਪਣਾ ਜਿਹੜਾ ਇਵੈਂਟ ਇੰਸ਼ੋਰੈਂਸ ਹੈ, ਹਰ ਇੱਕ ਦਾ ਆਪਣਾ ਆਪਣਾ ਕਿਰਾਇਆ ਹੋਵੇ। ਇਹ ਨਾ ਹੋਵੇ ਕਿ ਜੇ ਕਿਸੇ ਕੋਲੇ ਇੰਸ਼ੋਰੈਂਸ ਨਹੀਂ ਹੋਇਆ ਤਾਂ ਉਹ ਗੱਡੀ, ਉਹ ਮੋਟਰਸਾਈਕਲ, ਉਹ ਕੋਈ ਵੀ ਚੀਜ਼ ਜਿਹੜੀ ਆ ਨਗਰ ਕੀਰਤਨ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੀ। ਦੂਜੀ ਬੇਨਤੀ ਇਹ ਆ ਕਿ ਬਹੁਤ ਸਾਰੇ ਲੋਕ ਜਿਹੜੇ ਆਪਣੇ ਬੱਚਿਆਂ ਨੂੰ ਖਿਡੌਣਾ ਗੱਡੀਆਂ ਲੈ ਕੇ ਵਿੱਚ ਆ ਜਾਂਦੇ ਆ, ਅਗਰ ਇਸ ਤਰ੍ਹਾਂ ਕੋਈ ਆਉਂਦਾ ਤਾਂ ਪੁਲਿਸ ਜਿਹੜੀ ਆ ਤੁਹਾਡਾ ਖਿਡੌਣਾ ਗੱਡੀ ਜਾਂ ਕਿਸੇ ਵੀ ਹੋਰ ਕਿਸਮ ਦੀ ਗੱਡੀ, ਜੇ ਕੋਈ ਚਾਹੁੰਦਾ ਵੀ ਅਸੀਂ ਰਾਹ ਦੇ ਵਿੱਚ ਤੁਰੇ ਜਾਂਦੇ ਧੱਕੇ ਨਾਲ ਗੱਡੀ ਵਾੜ ਲਾਂਗੇ, ਤਾਂ ਅਗਰ ਉਹ ਗੱਡੀ ਜ਼ਬਤ ਹੋ ਗਈ, ਗੁਰਦੁਆਰਾ ਉਹਦੇ ਵਾਸਤੇ ਕੋਈ ਜ਼ਿੰਮੇਵਾਰੀ ਨਹੀਂ, ਪੁਲਿਸ ਜਿਹੜੀ ਆ ਉਹ ਜੋ ਵੀ ਆਪਣੀ ਬਣਦੀ ਕਾਰਵਾਈ ਉਹਨਾਂ ਵਾਸਤੇ ਕਰੇਗੀ। ਸੋ ਕਿਰਪਾ ਕਰਕੇ ਕਿਸੇ ਵੀ ਕਿਸਮ ਦਾ ਜਿਹੜਾ ਖਿਡੌਣਾ ਗੱਡੀ ਜਾਂ ਕੋਈ ਹੋਰ ਗੱਡੀ ਜਿਹੜੀ ਆ ਅਨਅਧਿਕਾਰਤ ਤੌਰ ਤੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਨਾ ਕੀਤੀ ਜਾਵੇ। ਇੱਕ ਬੇਨਤੀ ਹੋਰ ਹੈ ਇਹਦੇ ਨਾਲ ਕਿ ਸਾਡੀਆਂ ਜਿਹੜੀਆਂ ਬਹੁਤ ਸਾਰੀਆਂ ਬੱਚੀਆਂ ਜਿਹੜੀਆਂ ਨੇ, ਜਿਨ੍ਹਾਂ ਦੇ ਛੋਟੇ ਬੱਚੇ ਹੁੰਦੇ ਨੇ, ਬੀਬੀਆਂ ਨੂੰ ਖਾਸ ਕਰਕੇ ਬੇਨਤੀ ਆ ਕਿ ਜਦੋਂ ਸਟੋਲਰ ਲੈ ਕੇ ਚੱਲਦੇ ਨੇ ਤਾਂ ਸਟੋਲਰ ਨੂੰ ਜਿੱਥੇ ਵੱਡੀ ਭੀੜ ਇਕੱਠੀ ਹੁੰਦੀ, ਜਦੋਂ ਏਟੀ ਟੂ ਤੇ ਇੱਕ ਸੌ ਅਠਾਈ ਦੇ ਉੱਪਰ, ਸੈਵਨਟੀ ਸਿਕਸ ਤੇ ਇੱਕ ਸੌ ਅਠਾਈ ਦੇ ਉੱਪਰ, ਜਾਂ ਸਟ੍ਰਾਬੇਰੀ ਹਿੱਲ ਸਕੂਲ ਦੇ ਲਾਗੇ ਜਿੱਥੇ ਵੱਡੀ ਗਿਣਤੀ 'ਚ ਸੰਗਤ ਇਕੱਠੀ ਹੁੰਦੀ, ਲੱਖ ਲੱਖ ਦੋ ਦੋ ਲੱਖ ਦਾ ਇਕੱਠ, ਕੰਜਸਟਡ ਏਰੀਆ ਹੋ ਜਾਂਦਾ, ਉੱਥੇ ਆਪਣੇ ਸਟੋਲਰ ਲੈ ਕੇ ਨਾ ਜਾਵੋ, ਕਿਉਂਕਿ ਬੰਦਾ ਉੱਚਾ ਹੈ, ਤਾਜ਼ੀ ਹਵਾ ਉਹਨੂੰ ਉੱਪਰੋਂ ਮਿਲ ਜਾਂਦੀ ਆ। ਬੱਚਾ ਚਾਰ ਫੁੱਟ ਥੱਲੇ ਪਿਆ, ਉੱਥੇ ਆਕਸੀਜਨ ਦੀ ਕਮੀ ਹੋ ਜਾਂਦੀ ਆ। ਕੋਈ ਅਜਿਹੀ ਜਿਹੜੀ ਦੁਰਘਟਨਾ ਉਹ ਨਾ ਹੋਵੇ, ਉਹਦੇ ਵਾਸਤੇ ਜ਼ਰੂਰ ਬੇਨਤੀ ਆ ਕਿ ਬੱਚਿਆਂ ਨੂੰ ਉਸ ਏਰੀਏ ਤੋਂ ਦੂਰ ਰੱਖਿਆ ਜਾਵੇ। ਇਸੇ ਤਰ੍ਹਾਂ ਹੀ ਜਿਹੜੇ ਸਾਡੇ ਬਜ਼ੁਰਗ ਨੇ, ਲਾਸਟ ਈਅਰ ਜਿਹੜੀਆਂ ਗਿਣਤੀ ਤੌਰ ਦੇ ਉੱਪਰ ਉਹਨਾਂ ਨੇ ਸਾਨੂੰ ਦੱਸਿਆ ਕਿ ਜਿਹੜੀਆਂ ਘਟਨਾਵਾਂ ਹੋਈਆਂ, ਵੱਡੀ ਘਟਨਾ ਨਹੀਂ ਹੋਈ, ਲੇਕਿਨ ਅਠਤਾਲੀ ਜਿਹੜੀਆਂ ਮੈਡੀਕਲ ਨਾਲ ਸੰਬੰਧਿਤ ਘਟਨਾਵਾਂ ਉਹ ਇਹ ਸੀਗੀਆਂ ਕਿ ਜਿਹੜੇ ਸਾਡੇ ਬਜ਼ੁਰਗ ਕੋਈ ਇੰਡੀਆ ਤੋਂ ਨਵਾਂ ਘੁੰਮ ਕੇ ਆਇਆ ਜਾਂ ਵੱਡੀ ਉਮਰ ਦਾ ਸੀ, ਤਾਂ ਉਹਨਾਂ ਨੇ ਕੀ ਕੀਤਾ ਕਿ ਉਹਨਾਂ ਨੂੰ ਕੋਈ ਹਾਰਟ ਦੀ ਪ੍ਰੋਬਲਮ ਪੈ ਗਈ, ਕਿਸੇ ਦੀ ਸ਼ੂਗਰ ਲੋ ਹੋ ਗਈ। ਉਹ ਜਿਹੜੀਆਂ ਸਾਰੀਆਂ ਘਟਨਾਵਾਂ ਨੇ ਕਈ ਵਾਰੀ ਇਹ ਵੱਡੀ ਘਟਨਾ ਦੇ ਰੂਪ ਵਿੱਚ ਆ ਜਾਂਦੀਆਂ। ਸੋ ਬੇਨਤੀ ਆ ਕਿ ਜਦੋਂ ਵੀ ਕੋਈ ਬਜ਼ੁਰਗ ਘਰੋਂ ਆਉਂਦਾ ਜਾਂ ਕੋਈ ਨਵੇਂ ਇੰਡੀਆ ਤੋਂ ਇਮੀਗ੍ਰਾਂਟ ਆਏ ਨੇ ਜਾਂ ਕੋਈ ਹੋਰ ਵਿਜ਼ਟਰ ਤੌਰ ਤੇ ਆਏ ਨੇ, ਤਾਂ ਉਹ ਆਪਣਾ ਜਿਹੜਾ ਐਡਰੈਸ ਹੈ ਘਰ ਦਾ, ਘੱਟੋ ਘੱਟ ਦੋ ਜਾਂ ਤਿੰਨ ਫੋਨ ਨੰਬਰ ਜਿਹੜੇ ਤੁਹਾਡੇ ਰਿਸ਼ਤੇਦਾਰਾਂ ਦੇ, ਜਿਹੜਾ ਤੁਹਾਡੇ ਆਪਣੇ ਫੋਨ ਨੰਬਰ ਆ, ਉਹ ਲਿਖ ਕੇ ਜੇਬ 'ਚ ਪਾ ਲਵੋ, ਕਿਉਂਕਿ ਘਬਰਾਇਆ ਹੋਇਆ ਬੰਦਾ ਕਈ ਵਾਰੀ ਆਪਣੇ ਘਰ ਦਾ ਐਡਰੈਸ ਤੇ ਘਰ ਦਾ ਪਤਾ ਵੀ ਨਹੀਂ ਦੱਸਦਾ ਗਾ। ਜਿਹੜੇ ਬੱਚੇ ਆ ਛੋਟੇ, ਜਦੋਂ ਤੁਸੀਂ ਨਾਲ ਲੈ ਕੇ ਆਉਂਦੇ, ਤੁਹਾਨੂੰ ਲੱਗਦਾ ਕਿ ਬੱਚੇ ਸਾਡੇ ਨਾਲ ਰਹਿਣਗੇ, ਲੇਕਿਨ ਕਈ ਵਾਰੀ ਉਹ ਬੱਚੇ ਜਿਹੜੇ ਤੁਹਾਥੋਂ ਵਿਛੜ ਜਾਂਦੇ ਆ ਤੇ ਉਸ ਤੋਂ ਬਾਅਦ ਪ੍ਰੋਬਲਮ ਇਹ ਪੈ ਜਾਂਦੀ ਕਿ ਜਦੋਂ ਉਹਨਾਂ ਨੂੰ ਬੱਚਿਆਂ ਨੂੰ ਪੁੱਛਦੇ ਕਿ ਤੁਹਾਡਾ ਐਡਰੈਸ ਕੀ ਆ, ਮਾਤਾ ਪਿਤਾ ਦਾ ਨਾਂ ਤਾਂ ਕੀ ਆ, ਤੇ ਉਹ ਰੋਣ ਲੱਗ ਪੈਂਦੇ ਨੇ। ਉਹਨਾਂ ਦੀ ਜੇਬ ਦੇ ਵਿੱਚ ਬੱਚਿਆਂ ਦੀ ਚ ਭਾਵੇਂ ਤੁਹਾਡੇ ਬੱਚੇ ਤੁਹਾਨੂੰ ਲੱਗਦਾ ਕਿ ਤੁਸੀਂ ਸੰਭਾਲੇ ਹੋਏ, ਲੇਕਿਨ ਫਿਰ ਵੀ ਉਹਨਾਂ ਦੀ ਜੇਬ ਦੇ ਵਿੱਚ ਫੋਨ ਨੰਬਰ, ਘਰ ਦਾ ਐਡਰੈਸ, ਜੇਕਰ ਕਿਸੇ ਨੂੰ ਕੋਈ ਅਜਿਹੀ ਪ੍ਰੋਬਲਮ ਹੈ ਕਿ ਡਿਮੈਂਸ਼ੀਆ ਵਗੈਰਾ ਹੈ, ਤਾਂ ਉਹ ਵੀ ਆਪਣੇ ਘਰ ਦਾ ਐਡਰੈਸ ਤੇ ਫੋਨ ਨੰਬਰ ਜਿਹੜਾ ਉਹ ਜ਼ਰੂਰ ਆਪਣੀ ਜੇਬ ਦੇ ਵਿੱਚ ਪਾਵੇ। ਇਹ ਬਹੁਤ ਜ਼ਰੂਰੀ ਬੇਨਤੀ ਹੈ, ਖਾਸ ਕਰਕੇ ਉਹਨਾਂ ਨੂੰ ਜਿਨ੍ਹਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਮੈਡੀਕਲ ਦਿੱਕਤ ਹੈ, ਤਾਂ ਜਿੱਥੇ ਖੜ੍ਹੇ ਨੇ, ਜਿੱਥੇ ਘੱਟ ਜਿਹੜਾ ਉਹ ਸੰਗਤ ਦਾ ਰਸ਼ ਹੈ, ਉੱਥੇ ਖੜ੍ਹ ਕੇ ਗੁਰੂ ਮਹਾਰਾਜ ਦੇ ਸੰਗਤ ਦੇ ਦਰਸ਼ਨ ਕਰ ਸਕਦੇ ਆ ਔਰ ਉਹ ਕੋਸ਼ਿਸ਼ ਕਰਨ ਕਿ ਆਪਣੇ ਨਾਲ ਕੋਈ ਨਾ ਕੋਈ ਬੰਦਾ ਰੱਖਣ ਤਾਂ ਕਿ ਉਸ ਵਕਤ ਜਿਹੜੀ ਉਹਨਾਂ ਨੂੰ ਮੈਡੀਕਲ ਦਿੱਕਤ ਪੈ ਰਹੀ ਆ ਉਹ ਅੱਗੇ ਤੋਂ ਨਾ ਆਵੇ।
ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਖਬਰਾਂ ਲੈ ਕੇ ਹਾਜ਼ਰ ਹੋ ਰਿਹਾ। ਇੱਕ ਖਬਰ ਤਾਂ ਇਹ ਆ ਰਹੀ ਹੈ ਕਿ ਤੁਹਾਨੂੰ ਪਤਾ ਵੀ ਅਠਾਈ ਅਪ੍ਰੈਲ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ, ਫੈਡਰਲ ਚੋਣਾਂ ਨੇ ਸਾਰੇ ਕੈਨੇਡਾ ਦੇ ਵਿੱਚ, ਔਰ ਉੱਥੇ ਜਿਹੜੇ ਲੀਡਰ ਨੇ ਉਹ ਦੇਸ਼ ਦੇ ਵੱਖਰੇ ਵੱਖਰੇ ਹਿੱਸਿਆਂ ਵਿੱਚ ਜਾ ਰਹੇ ਨੇ, ਲੋਕਾਂ ਨੂੰ ਕਨਵਿੰਸ ਕਰ ਰਹੇ ਨੇ। ਤੇ ਮਾਰਕ ਕਾਰਨੀ ਹੋਰੀ ਜਿਹੜੇ ਜੀ ਉਹ ਅਲਬਰਟਾ ਦੇ ਸ਼ਹਿਰ ਕੈਲਗਰੀ ਵਿੱਚ ਆਏ ਹੋਏ ਸੀ, ਜਿੱਥੇ ਉਹਨਾਂ ਨੇ ਇੱਕ ਅਨਾਉਂਸਮੈਂਟ ਕੀਤੀ ਆ। ਉਹ ਕਹਿੰਦੇ ਵੀ ਅਸੀਂ ਇਹ ਜਿਹੜਾ ਕੈਨੇਡਾ ਆ ਨਾ, ਇਹਨੂੰ ਸੁਪਰ ਐਨਰਜੀ ਸੈਂਟਰ ਬਣਾ ਦੇਣਾ ਆ। ਉਹਦੇ 'ਚ ਉਹਨਾਂ ਨੇ ਜਿਹੜੀ ਗੱਲ ਆਖੀ ਆ ਵੀ ਜਿਹੜੇ ਹੈ ਨੇ ਦੂਸਰੇ ਸੀ ਪੀ ਸੀ ਦੇ ਆਗੂ ਪੋਲੀਐਫ ਹੋਰੀ, ਉਹਨਾਂ ਨੇ ਕਹਿ ਦਿੱਤਾ ਜੀ ਵੀ ਅਸੀਂ ਵੀ ਇੱਦਾਂ ਦਾ ਇੱਕ ਵੱਖਰਾ ਜਿਹੜਾ ਉਹ ਦਫ਼ਤਰ ਵੀ ਕਾਇਮ ਕਰ ਦਿਆਂਗੇ ਅਪਰੂਵਲ ਦੇਣ ਵਾਲਾ, ਔਰ ਉਹ ਕਹਿੰਦੇ ਅਸੀਂ ਸਾਲ ਛੇ ਮਹੀਨੇ ਜਾਂ ਸਾਲ ਦੇ ਅੰਦਰ ਅੰਦਰ ਜਿਹੜੀਆਂ ਜੀ ਅਪਰੂਵਲਸ ਦੇ ਦਿਆ ਕਰਾਂਗੇ। ਸੋ ਇਸ ਤਰ੍ਹਾਂ ਦੀ ਗੱਲਬਾਤ ਜਿਹੜੀ ਆ ਜੀ ਅਲਬਰਟਾ ਦੇ ਵਿੱਚ ਹੋ ਰਹੀ ਆ। ਔਰ ਨਾਲ ਦੀ ਨਾਲ ਇਹ ਵੀ ਆ ਗੱਲ ਆ ਰਹੀ ਕਿ ਜਿਵੇਂ ਨਾ ਬਾਹਰਲੇ ਦੇਸ਼ਾਂ ਦਾ ਪ੍ਰਭਾਵ ਸਾਡੀ ਇਲੈਕਸ਼ਨ 'ਤੇ ਨਾ ਪਵੇ, ਉਹਦੇ ਲਈ ਵੀ ਜਿੱਦਾਂ ਨਾ ਔਨ ਗਾਰਡ ਆ ਫॉर ਡਿਜੀਟਲ ਜਿਹੜਾ ਸਾਨੂੰ ਹੋਣਾ ਪੈਣਾ, ਕਿਉਂਕਿ ਬਾਹਰਲੇ ਦੇਸ਼ਾਂ ਤੋਂ ਚਾਹੇ ਉਹ ਵੱਖਰੇ ਵੱਖਰੇ ਦੇਸ਼ ਆ ਜੀ ਜਿਹੜੇ ਅੰਦਰ ਇੱਥੇ ਆ ਕੇ ਆਪਣਾ ਪ੍ਰਭਾਵ ਪਾ ਸਕਦੇ ਨੇ ਲੋਕਾਂ ਦੇ ਕੰਪਿਊਟਰਾਂ ਰਾਹੀਂ, ਫੇਸਬੁੱਕ, ਸੋਸ਼ਲ ਮੀਡੀਆ ਰਾਹੀਂ। ਸੋ ਉਹਦੇ ਲਈ ਵੀ ਕਾਫੀ ਚਤੰਤਰ ਨੇ ਜਿਹੜੀ ਆਰ ਸੀ ਐਮ ਪੀ ਹੈ ਅਤੇ ਹੋਰ ਜਿਹੜੇ ਅਦਾਰੇ ਹੈਗੇ ਆ ਜੀ। ਦੂਸਰੀ ਇੱਕ ਖਬਰ ਇੱਥੋਂ ਇਹ ਆ ਰਹੀ ਹੈ ਕਿ ਦੋ ਅਲਬਰਟਾ ਦੇ ਆਰ ਸੀ ਐਮ ਪੀ ਆਫੀਸਰਸ ਜਿਹੜੇ ਆ ਉਹਨਾਂ ਨੂੰ ਚਾਰਜ ਕਰ ਲਿਆ ਗਿਆ ਆ ਡੇਂਜਰਸ ਡਰਾਈਵਿੰਗ ਲਈ। ਜੀ ਹਾਂ, ਇਹ ਚਾਰਜ ਕੀਤਾ Alberta Serious Incident Response Team ਨੇ। ਇਹ ਗੱਲਬਾਤ ਹੈਗੀ ਹੈ ਜੀ ਮਾਰਚ ਪੰਜ ਵੀਹ ਸੌ ਵੀਹ ਦੀ, ਜਦੋਂ ਇਹਨਾਂ ਨੂੰ ਇਹਨਾਂ ਬਾਰੇ ਕਿਹਾ ਗਿਆ ਸੀਗਾ ਵੀ ਇਸ ਤਰ੍ਹਾਂ ਤੇਜ਼ ਸਪੀਡ 'ਤੇ ਇਹਨਾਂ ਦੀਆਂ ਗੱਡੀਆਂ ਜਾ ਰਹੀਆਂ ਸੀ ਜਾਂ ਡੇਂਜਰਸ ਡਰਾਈਵਿੰਗ ਸੀ। ਇਹਨਾਂ ਨੂੰ ਉਸ ਵੇਲੇ ਨੋਟ ਕਰ ਲਈ ਗਈ, ਪਰ ਉਦੋਂ ਚਾਰਜ ਨਹੀਂ ਸੀ ਲਾਏ ਗਏ ਅਤੇ ਉਹ ਜਿਹੜੇ ਗੱਲਬਾਤ ਸੀ ਜੀ ਹਵਾਲੇ ਕਰ ਦਿੱਤੀ ਗਈ ਸੀ ਸਰਕਾਰੀ ਵਕੀਲਾਂ ਦੇ ਕਿ ਉਹ ਇਹਦੇ 'ਤੇ ਅਗਾਂਹ ਕੇਸ ਨੂੰ ਪ੍ਰੋਸੀਡ ਕਰਨ। ਅਤੇ ਹੁਣ ਉਹਨਾਂ ਦੋ ਵਿਅਕਤੀਆਂ ਨੂੰ ਚਾਰਜ ਕਰ ਲਿਆ ਗਿਆ ਜੀ ਵੀ ਉਹ ਸਪਰੂਸ ਗਰੋਵ ਦੇ ਨੇੜੇ ਤੇੜੇ ਜਿਹੜਾ ਡੇਂਜਰਸ ਡਰਾਈਵਿੰਗ ਸੀ ਉਹ ਕਰ ਰਹੇ ਸੀਗੇ। ਅਪ੍ਰੈਲ ਸੱਤ ਵਾਲੇ ਦਿਨ ਇਹ ਜੀ ਡੈਬਰਾ ਐਨ ਵਾਸ਼ ਅਤੇ ਕਾਂਸਟੇਬਲ ਡੋਰੀਅਨ ਟੂਜ਼, ਇਹਨਾਂ ਦੋਨਾਂ ਨੂੰ ਚਾਰਜ ਕੀਤਾ ਗਿਆ। ਔਰ ਹੁਣ ਜਿਹੜਾ ਹੈਗਾ ਉਹ ਅਗਾਂਹ ਸਟੋਨੀ ਪਲੇਨ ਕੋਰਟ ਦੇ ਵਿੱਚ ਮਈ ਇੱਕੀ ਨੂੰ ਫੇਰ ਹਾਜ਼ਰ ਹੋਣਗੇ। ਇੱਕ ਵਿਅਕਤੀ ਸ਼ੇਰਵੁੱਡ ਪਾਰਕ ਦੇ ਵਿੱਚ ਜਿਹੜਾ ਜੀ ਉਹਨੂੰ ਚਾਰਜ ਕੀਤਾ ਗਿਆ ਆਰ ਸੀ ਐਮ ਪੀ ਵੱਲੋਂ। ਉਹ ਕਾਰਨ ਇਹ ਹੋਇਆ ਜੀ ਵੀ ਦੇਖੋ, ਜਦੋਂ ਕੋਈ ਕਮਿਊਨਿਟੀ ਕਿਸੇ ਦਾ ਸਤਿਕਾਰ ਵਜੋਂ ਬੁੱਤ ਲਾਉਂਦੀ ਆ ਅਤੇ ਉਹਨਾਂ ਨੂੰ ਫਿਰ ਦੁੱਖ ਤਕਲੀਫ ਹੁੰਦੀ ਹੈ ਜਦੋਂ ਕੋਈ ਵਿਅਕਤੀ ਉਸ ਬੁੱਤ ਨੂੰ ਜਾ ਕੇ ਤੋੜਦਾ ਆ ਜਾਂ ਉਹਨੂੰ ਡੀਫੇਸ ਕਰਦਾ। ਇਸੇ ਤਰ੍ਹਾਂ ਦੀ ਗੱਲ ਸ਼ੇਰਵੁੱਡ ਪਾਰਕ ਦੇ ਵਿੱਚ ਹੋਈ ਜੀ ਮਾਰਚ ਇੱਕੀ ਨੂੰ ਰਾਤ ਸਾਢੇ ਦਸ ਵਜੇ ਦੇ ਕਰੀਬ ਸਟ੍ਰੈਥਕੋਨਾ ਕਾਉਂਟੀ ਦੀ ਆਰ ਸੀ ਐਮ ਪੀ ਜਾਂ ਉਹਨਾਂ ਨੂੰ ਐਮਰਜੈਂਸੀ ਕਰੂ ਭੇਜਣਾ ਪਿਆ। ਜਾ ਕੇ ਕੀ ਦੇਖਦੇ ਆ ਕਿ ਇੱਕ ਬੁੱਤ ਜਿਹੜਾ ਲੱਗਾ ਹੋਇਆ ਸੀਗਾ ਐਥਾਬੈਸਕਨ ਐਵਨਿਊ ਅਤੇ ਬ੍ਰੌਡਮੋਰ ਬੁਲੇਵਾਰਡ ਦੇ ਉੱਤੇ ਸ਼ੇਰਵੁੱਡ ਪਾਰਕ 'ਚ, ਉਸ ਬੁੱਤ ਨੂੰ ਅੱਗ ਲਾਈ ਹੋਈ ਸੀ ਔਰ ਉਹ ਬੁੱਕ ਸੀਗਾ ਬੁੱਤ ਸੀ ਜੀ ਸੈਮ ਸਟੀਲ ਮੈਮੋਰੀਅਲ ਸਟੈਚੂ। ਇਹ ਇੱਕ ਕੀ ਕਹਿੰਦੇ ਫੌਜੀ ਦਾ ਸੀਗਾ ਜੀ ਲੱਗਾ ਹੋਇਆ ਬੁੱਤ, ਜਿਹਨੂੰ ਉਹਨਾਂ ਨੇ ਅੱਗ ਲਾ ਕੇ ਤਬਾਹ ਕਰ ਦਿੱਤੀ। ਪਰ ਲੋਕਾਂ ਦੇ ਕੁਇਕ ਰਿਐਕਸ਼ਨ ਦੇ ਨਾਲ ਆਰ ਸੀ ਐਮ ਪੀ ਨੇ ਛੇਤੀ ਹੀ ਸਬੈਸਟੀਅਨ ਰੈਡਮੈਨ, ਤੇਈਆਂ ਸਾਲਾਂ ਦਾ, ਜਿਹੜਾ ਸ਼ੇਰਵੁੱਡ ਪਾਰਕ ਦਾ ਰਹਿਣ ਵਾਲਾ ਸੀ, ਉਹਨੂੰ ਚਾਰਜ ਕਰ ਲਿਆ ਗਿਆ ਆ ਤੇ ਹੁਣ ਉਹ ਅਗਾਂਹ ਕੋਰਟ ਕਚਹਿਰੀ ਵਿੱਚ ਪੇਸ਼ ਹੋਵੇਗਾ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।